ਧੂਰੀ ਦੇ ਕਹੇਰੂ ਰੋਡ ਤੇ ਅਚਾਨਕ ਖੇਤਾਂ ਵਿੱਚ ਲੱਗੀ ਅੱਗ ਇੰਨੀ ਫੈਲ ਗਈ ਕਿ ਇਸ ਨਾਲ ਸੜਕ ਦੇ ਕਿਨਾਰੇ ਕਬਾੜੀਏ ਦੀਆਂ ਖੜ੍ਹੀਆਂ ਪੰਜ ਛੇ ਕਾਰਾਂ ਜਲ ਕੇ ਰਾਖ ਹੋ ਗਈਆਂ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ, ਜਿਨ੍ਹਾਂ ਨੇ ਤੁਰੰਤ ਅੱਗ ਤੇ ਕਾਬੂ ਪਾ ਲਿਆ, ਪਰ ਇਸ ਦੌਰਾਨ ਕਬਾੜੀਏ ਦਾ ਕਾਫੀ ਮਾਲੀ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਤੁਸੀਂ ਵੀ ਦੇਖੋ ਕਿਸ ਤਰ੍ਹਾਂ ਇਹ ਅੱਗ ਫੈਲੀ ਅਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਮੌਕੇ ਤੇ ਆ ਕੇ ਕਿਸ ਤਰ੍ਹਾਂ ਇਸ ਅੱਗ ਤੇ ਕਾਬੂ ਪਾਇਆ।
ਅੱਗ ਇੱਧਰ ਜ਼ਿਮੀਂਦਾਰ ਨੇ ਨਾ ਪਰਾਲੀ ਨੂੰ ਅੱਗ ਲਾਈ ਸੀ ਜੀ।
ਅੱਛਾ ਜੀ।
ਉਹਨਾਂ ਕਰਕੇ ਤੇ ਸਾਰਾ ਆਪਣਾ ਨੁਕਸਾਨ ਵਾਹਵਾ ਹੋ ਗਿਆ ਜੀ।
ਓਕੇ, ਓਕੇ ਜੀ।
ਇੱਧਰ ਉੱਧਰ ਵੀ ਕਬਾੜੀ ਆ, ਉਹਨਾਂ ਦੇ ਵੀ ਕਾਫੀ ਅੱਗ ਲੱਗ ਗਈ ਜੀ।
ਕਿੰਨੀਆਂ ਗੱਡੀਆਂ ਮੱਚ ਗਈਆਂ ਵੀਰੇ ਆਪਣੀਆਂ ਇਹ ਅੱਗ 'ਚ?
ਆਹ ਦੋ, ਦੋ ਆਹ ਹੋ ਗਏ ਜੀ, ਉੱਪਰੋਂ ਪੰਜ ਛੇ।
ਅੱਛਾ ਜੀ।
ਆਹ ਗੱਡੀਆਂ ਤੁਹਾਡੇ ਸਾਹਮਣੇ ਖੜੀਆਂ ਨੇ।
ਅੱਗ ਲੱਗਣ ਦਾ ਕਾਰਨ ਵੀਰੇ ਕੋਈ ਪਤਾ ਲੱਗਿਆ ਵੇ?
ਇਹਨੇ ਪਰਾਲੀ ਨੂੰ ਅੱਗ ਲਾਈ ਸੀ ਜ਼ਿਮੀਂਦਾਰ ਨੇ ਜੀ।
ਅੱਛਾ, ਅੱਛਾ ਜੀ।
ਕਾਫੀ ਉੱਧਰ ਚੜ੍ਹਦੀ ਚੜ੍ਹਦੀ ਆ ਗਈ, ਸਾਈਡ ਤੇ ਲੱਗ ਗਈ।
ਅੱਛਾ, ਅੱਛਾ। ਗੱਡੀ ਪਹੁੰਚ ਗਈ ਵੀਰੇ ਫਾਇਰ ਬ੍ਰਿਗੇਡ?
ਆਹ ਦੇ ਅੱਗ ਬੁਝਾਉਣ ਵਾਲੀ ਆਪਣੀ ਪਹੁੰਚ ਗਈ ਜੀ।
ਠੀਕ ਹੈ।
ਸਮੇਂ ਸਿਰ ਤੇ ਪਹੁੰਚ ਗਈ ਜੀ।
ਠੀਕ ਹੈ ਜੀ।
ਹਾਂ ਜੀ, ਬਹੁਤ ਧੰਨਵਾਦ ਇਹਨਾਂ ਦਾ।
ਠੀਕ ਹੈ ਜੀ।
ਹਾਂ, ਦਿਲੋਂ ਧੰਨਵਾਦ ਜੀ, ਜਿਹੜੇ ਨਾਲ ਦੇ ਨਾਲ ਹੁਣ ਉੱਧਰ ਵੀ ਲੱਗੇ ਹੋਏ ਨੇ ਬੁਝਾਉਣ ਨੂੰ, ਉੱਧਰ ਵੀ ਅੱਗ ਲੱਗੀ ਹੋਈ ਹੈ ਜੀ, ਦੇਖੋ।